ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਬੀਬੀ ਮਨਜੀਤ ਕੌਰ, ਅੱਜ ਸਾਡਾ ਪੜਾਅ ਜਿਹੜਾ ਰੁਕਿਆ Aam Aadmi Party door to door ਹਲਕਾ ਭੁਲੱਥ, ਪਿੰਡ ਰਾਏਪੁਰ ਪੀਰ ਬਖਸ਼ ਵਿਖੇ ਜਾ ਰਹੇ ਸਾਂ ਤੇ ਅੱਜ ਸਰਪੰਚ ਬਲਵੀਰ ਸਿੰਘ ਦੇ ਘਰੇ ਜੋ ਰੁਕਿਆ ਇਹ ਪੜਾਅ ਹੈ ਕਿ ਸਾਰੀ ਟੀਮ ਟੀ ਬ੍ਰੇਕ ਲਈ ਰੁਕੀ ਹੋਈ ਹੈ। ਉਸ ਤੋਂ ਬਾਅਦ ਅਗਲੇ ਪੜਾਅ ਲਈ ਜਾਵਾਂਗੇ। ਹਾਂਜੀ ਭੈਣ ਜੀ।
ਹਾਂਜੀ, ਅਸੀਂ ਤੇ ਆਪਾਂ ਜਿਹੜਾ ਲਾਈਵ ਹੈ, ਪਹਿਲਾਂ ਤਾਂ ਸਭ ਤੋਂ ਦੇਖਣ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਦੂਸਰੀ ਗੱਲ, ਦੇਖੋ ਜਿੱਥੇ ਅਕਾਲੀਆਂ ਨੂੰ ਡਲੇ ਰੋੜੇ ਪੈ ਰਹੇ ਨੇ, ਧੱਕੇ ਮਾਰ ਕੇ ਲੋਕੀ ਭਜਾ ਰਹੇ ਨੇ। ਜੇ ਇਹ ਸਰਪੰਚ ਬਲਵੀਰ ਸਿੰਘ ਦਾ ਘਰ ਹੈ ਜਿੱਥੇ ਸਾਡੀ ਟੀ ਪਾਰਟੀ ਚੱਲਦੀ ਪਈ ਹੈ ਹਾਫ ਡੇ, ਤੇ ਕਿਉਂਕਿ ਸਾਨੂੰ ਪਕੌੜੇ, ਬ੍ਰੈਡ, ਜੋ ਵੀ ਪਹਿਲਾਂ ਠੰਡਿਆਂ ਦਾ ਲੰਗਰ ਲੱਗਾ, ਲੋਕਾਂ ਨੇ ਸਾਡੇ ਨਾਲ ਇੰਨਾ ਮਤਲਬ ਸਹਿਯੋਗ ਦਿੱਤਾ ਕਿ ਹਰ ਥਾਂ ਸਾਡੇ ਲ- ਅਹ ਰਸਤੇ 'ਚ ਲੰਗਰ ਲਾਏ ਗਏ, ਪਾਣੀ ਦੇ ਲੰਗਰ ਲਾਏ ਗਏ, ਕੋਈ ਫਰੂਟ ਦਾ ਲੰਗਰ ਲਾਇਆ ਗਿਆ। ਲੋਕਾਂ ਨੇ ਸਾਨੂੰ ਇੰਨਾ ਸਹਿਯੋਗ ਸਿਰਫ ਯੁਵਰਾਜ ਭੁਪਿੰਦਰ ਸਿੰਘ ਦੇ ਪਿੰਡ ਵਿੱਚ ਦਿੱਤਾ। ਇਹ ਬਲਵੀਰ ਸਿੰਘ ਦੇ ਘਰ ਉਹਨਾਂ ਵੱਲੋਂ ਹੀ ਲੰਗਰ ਚੱਲ ਰਿਹਾ ਵਾ। ਅੱਗੇ ਸੋਹਣ ਸਿੰਘ ਉਹਨਾਂ ਦੇ ਘਰ ਆਪਣੇ ਠੰ- ਚੱਲ- ਚੱਲਿਆ ਹੈ ਲੰਗਰ, ਠੰਡਿਆ ਚੱਲਿਆ, ਕਿਉਂਕਿ ਲੋਕੀ ਮੋੜਾਂ ਤੇ ਆ ਕੇ ਸਾਨੂੰ ਮਤਲਬ ਬਹੁਤ ਜ਼ਿਆਦਾ ਮਤਲਬ ਉਤਸ਼ਾਹ ਦੇ ਰਿਹਾ ਕਿ ਜੋ ਵੀ ਚੀਜ਼ ਦੀ ਜ਼ਰੂਰਤ ਹੈ ਸਾਡੇ ਕੋਲ ਪਹੁੰਚਾ ਰਹੇ ਨੇ, ਤੇ ਨਾਲੇ ਇਹਨਾਂ ਦਾ ਵਿਕਾਸ ਕੀਤਾ ਹੋਇਆ ਤੁਸੀਂ ਦੇਖ ਹੀ ਚੁੱਕੇ ਹੋ।
ਹਾਂਜੀ, ਧੰਨਵਾਦ ਜੀ ਤੁਹਾਡਾ ਜੀ।